ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਹੋਵੋਗੇ ਜੀ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਗੱਲ ਕਰਨ ਲੱਗੇ ਸੀ ਅੱਜ ਮੌਸਮ ਦੀ। ਮੌਸਮ ਬੜਾ ਕਿਊਟ ਹੋ ਚੁੱਕਾ ਸਵੇਰ ਤੋਂ ਹੀ। ਜਿਹੜਾ ਮੌਸਮ ਹੈਗਾ ਬੱਦਲਵਾਈ ਹੈ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਸਾਰੇ ਪਾਸੇ ਬੱਦਲ ਹੀ ਬੱਦਲ ਹੋ ਚੁੱਕੇ ਨੇ ਤੇ ਠੰਡੀ ਠੰਡੀ ਹਵਾ ਵਗ ਰਹੀ ਹੈ ਤੇ ਲੱਗਦਾ ਕਿ ਕਿਤੇ ਆਸੇ-ਪਾਸੇ ਜਿਹੜਾ ਮੀਂਹ ਪੈ ਚੁੱਕਿਆ ਏ। ਪਰ ਜਿਹੜਾ ਆਪਣੇ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਤੁਹਾਨੂੰ ਦੱਸ ਦਈਏ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਹਜੇ ਤੱਕ ਮੀਂਹ ਨੇ ਦਸਤਕ ਨਹੀਂ ਦਿੱਤੀ। ਕਾਫੀ ਦਿਨ ਹੋ ਚੁੱਕੇ ਆ, ਹਫਤਾ 10 ਦਿਨ ਹੋ ਗਏ ਆ, ਉਦੋਂ ਥੋੜਾ ਜਿਹਾ ਮੀਂਹ ਪਿਆ ਸੀਗਾ ਤੇ ਹੁਣ ਮੀਂਹ ਜਿਹੜਾ ਨਹੀਂ ਪੈ ਰਿਹਾ। ਤੇ ਹੁਣ ਮੀਂਹ ਪੈਣ ਦੇ ਜਿਹੜੇ ਚਾਂਸ ਹੈਗੇ ਨੇ। ਤੇ ਗਵਾਂਢੀਆਂ ਲੱਗੇ ਮਿਸਤਰੀ ਤੇ ਉਹ ਆਪਾਂ ਨੂੰ ਸਤਿ ਸ੍ਰੀ ਅਕਾਲ ਤੇ ਹੈਲੋ ਬਾਏ ਬਾਏ ਕਰਦੇ ਨੇ। ਕੀ ਹਾਲ ਨੇ ਬਾਈ, ਠੀਕ ਠਾਕ ਹੋ? ਆ ਦੇਖੋ, ਗਵਾਂਢੀ ਤਿਆਰੀ ਕਰੀ ਜਾਂਦੇ ਆ, ਵਧੀਆ। ਚਲੋ ਵਧੀਆ ਗੱਲ ਆ, ਸੋਹਣਾ ਘਰ ਬਣ ਜੂ ਗਵਾਂਢੀਆਂ ਦਾ ਹੋਰ। ਤੇ ਦੋਸਤੋ, ਆਪਾਂ ਗੱਲ ਕਰੀਏ ਮੌਸਮ ਦੀ। ਹਾਂਜੀ, ਮੀਂਹ ਪੈਣ ਦੇ ਚਾਂਸ ਜਿਹੜੇ ਆਪਾਂ ਗੱਲ ਕਰਦੇ ਹੈਗੇ ਆ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਹੋ ਗਏ ਤਿਆਰ ਤੇ ਆਪਾਂ ਚੱਲੇ ਸੀਗੇ ਸ਼ਹਿਰ ਨੂੰ, ਥੋੜਾ ਕੰਮ ਸੀਗਾ ਤੇ ਤੁਹਾਨੂੰ ਸ਼ਹਿਰ 'ਚ ਵੀ ਥੋੜਾ ਘਣਾ ਰੌਣਕ ਮੇਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਤੇ ਆਪਣੇ ਜਿਹੜੇ ਵਲੌਗਸ ਨੇ ਮਗਰਲੇ, ਉਹਨਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੂਜੀ ਗੱਲ ਇੱਕ ਹੋਰ ਦੱਸਣੀ ਤੁਹਾਨੂੰ, ਆਪਾਂ ਜਿਹੜਾ ਅੱਜ ਵਲੌਗ ਬਣਾ ਰਹੇ ਹਾਂ ਸੈਲਫੀ ਸਟਿੱਕ ਦੇ ਨਾਲ ਬਣਾ ਰਹੇ ਹਾਂ। ਸ਼ਾਇਦ ਤੁਹਾਨੂੰ ਇਹਨਾਂ ਉਮੀਦ ਆਈਡੀਆ ਜਿਹਾ ਜਗ ਜੂਗਾ ਕਿ ਦੂਰ ਤੋਂ ਵਲੌਗ ਬਣ ਰਿਹਾ ਹੈਗਾ। ਤੇ ਤੁਹਾਨੂੰ ਦੱਸਾਂਗੇ ਸੈਲਫੀ ਸਟਿੱਕ ਜਿਹੜੀ ਆਪਣੇ ਕਿਸੇ ਦੋਸਤ ਨੇ ਆਪਾਂ ਨੂੰ ਗਿਫਟ ਕੀਤੀ ਹੈ, ਤੇ ਤਾਂ ਕਰਕੇ ਸੈਲਫੀ ਸਟਿੱਕ ਨਾਲ ਦੇਖਦੇ ਹਾਂ ਵਲੌਗ ਕਿੰਨਾ ਘੈਂਟ ਬਣਦਾ। ਤੇ ਆਪਾਂ ਚੱਲਦੇ ਹਾਂ ਤੇ ਹੋ ਸਕਦਾ ਦੁਪਹਿਰ ਤੱਕ ਮੀਂਹ ਆ ਜਾਏ, ਜੇ ਮੀਂਹ ਆ ਗਿਆ ਤਾਂ ਉਹ ਵੀ ਵਿੱਚ ਤੁਹਾਨੂੰ ਐਡ ਕਰਕੇ ਦਿਖਾਵਾਂਗੇ ਦੋਸਤੋ। ਤੇ ਤੁਹਾਡੇ ਏਰੀਏ ਜੇ ਕਿਤੇ ਮੀਂਹ ਪਿਆ ਤੁਸੀਂ ਜ਼ਰੂਰ ਦੱਸਿਓ। ਤੇ ਤੁਹਾਡੇ ਏਰੀਏ 'ਚ ਕਿੰਨੀ ਗਰਮੀ ਹੈ, ਸਾਡੇ ਤਾਂ ਅੰਤਾਂ ਦੀ ਗਰਮੀ ਪੈ ਰਹੀ ਹੈ, ਜਿਹੜੇ ਏਸੀ ਵੀ ਕੂਲਿੰਗ ਨਹੀਂ ਕਰ ਰਹੇ ਦੋਸਤੋ। ਤੇ ਆਪਾਂ ਚਲੋ ਹੁਣ ਚੱਲਦੇ ਹਾਂ ਸ਼ਹਿਰ ਵੱਲ, ਥੋੜਾ ਜਿਹਾ ਕੰਮ ਆ, ਡੈਡੀ ਜੀ ਨੇ ਤੇ ਨਾਲ ਭਤੀਜੇ ਨੇ ਜਾਣਾ, ਗੁਰਨੂਰ ਨੇ। ਤੇ ਆਪਾਂ ਚੱਲਦੇ ਹਾਂ ਤੇ ਆਪਾਂ ਜਾ ਕੇ ਸ਼ਹਿਰ ਕਰਦੇ ਹਾਂ ਕੰਮਕਾਰ ਤੇ ਤੁਹਾਡੇ ਨਾਲ ਕਰਾਂਗੇ ਹੋਰ ਗੱਲਾਂ ਬਾਤਾਂ। ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਜਲਦੀ ਜੀ। ਸ਼ਹਿਰ ਜੀਰਾ, ਇੱਥੋਂ ਖਾਂਦੇ ਹਾਂ ਆਈਸਕ੍ਰੀਮ ਆਪਾਂ। ਲਓ ਜੀ, ਕੰਮ ਕਾਰ ਲਏ ਕਰ ਤੇ ਆਪਾਂ ਆ ਗਏ ਬਾਜ਼ਾਰ ਵਿੱਚ ਤੇ ਥੋੜਾ ਘਣਾ ਸਮਾਨ ਲੈਣਾ ਸੀਗਾ ਤੇ ਸਮਾਨ ਲੈਂਦੇ ਪਏ ਆਪਾਂ। ਦੇਖ ਲਓ ਬਾਜ਼ਾਰ ਦੀ ਰੌਣਕ ਮੇਲੇ। ਇਹ ਆਪਣਾ ਬਾਜ਼ਾਰ ਹੈ ਜੀ।
ਹਾਂਜੀ, ਤੇ ਦੋਸਤੋ ਆਪਾਂ ਆ ਗਏ ਘਰੇ ਤੇ ਆਪਾਂ ਕੰਮ ਕਾਰ ਸਾਰੇ ਕਰੇ, ਤੁਹਾਨੂੰ ਦੱਸਿਆ ਸੀ ਸ਼ਹਿਰ ਜਾ ਕੇ। ਤੇ ਦੋਸਤੋ ਜਿਹੜੀ ਗਰਮੀ ਹੈਗੀ ਅੰਤਾਂ ਦੀ ਆ, ਉਹ ਆਪਾਂ ਸਵੇਰੇ ਵੀ ਗੱਲ ਕੀਤੀ ਸੀ, ਪਰ ਕਹਿਣ ਦਾ ਮਤਲਬ ਸਵੇਰੇ ਬੱਦਲ ਬਹੁਤ ਹੋ ਚੁੱਕੇ ਸੀ, ਤੁਹਾਨੂੰ ਦਿਖਾਏ ਵੀ ਸੀ, ਤੁਹਾਨੂੰ ਪਤਾ ਵੀ ਆ। ਤੇ ਹੁਣ ਦੇਖੋ ਲੋਹੜਿਆਂ ਦੀ ਧੁੱਪ ਲੱਗੀ ਹੋਈ ਆ, ਜਿਹਦੇ ਨਾਲ ਗਰਮੀ ਅੱਬਾ ਅੱਬਾ ਹੋਈ ਪਈ ਆ, ਜਿਵੇਂ ਕਹਿੰਦੇ ਹੁੰਦੇ ਅੱਬਾ ਅੱਬਾ ਹੋਈ ਪਈ ਆ। ਤੇ ਮੀਂਹ ਨਹੀਂ ਪਿਆ, ਮੈਂ ਤਾਂ ਸੋਚਿਆ ਤੁਹਾਨੂੰ ਮੀਂਹ ਦਾ ਵਲੌਗ ਦਿਖਾਵਾਂਗੇ। ਦੇਖੋ ਬੱਦਲ ਬੁੱਦਲ ਉੱਡ ਗਏ ਸਾਰੇ, ਕਿਸੇ ਪਾਸੇ ਬੱਦਲ ਬੁੱਦਲ ਹੈ ਨਹੀਂ ਤੇ ਲੋਹੜਿਆਂ ਦੀ ਧੁੱਪ ਆ। ਤੇ ਦੋਸਤੋ ਆਪਾਂ ਜਾ ਆਏ ਸੀਗੇ ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਗੱਲਾਂ ਬਾਤਾਂ ਕੀਤੀਆਂ ਸਾਂਝੀਆਂ। ਤੇ ਆਪਾਂ ਤੁਹਾਨੂੰ ਹੋਰ ਦੱਸਣੀ ਗੱਲ ਇੱਕ, ਆਪਣਾ ਏਸੀ ਨਹੀਂ ਜਮਾਂ ਸੀ ਕਰਦਾ ਕੂਲਿੰਗ, ਤੇ ਉਹਦੀ ਦੁਬਾਰਾ ਜਿਹੜੀ ਸਰਵਿਸ ਅੱਜ ਕਰਾਈ ਆ। ਆਪਾਂ ਤਾਂ ਸ਼ਹਿਰ ਸੀ, ਮੰਮੀ ਹੁਣੀ ਘਰੇ ਸੀਗੇ, ਉਹਨਾਂ ਨੇ ਕਰਾਈ ਏਸੀ ਦੀ ਸਰਵਿਸ ਤੇ ਹੁਣ ਕੂਲਿੰਗ ਬਹੁਤ ਵਧੀਆ ਕਰਨ ਲੱਗ ਗਿਆ ਹੈਗਾ ਆਪਣਾ ਏਸੀ। ਤੇ ਚਲੋ ਗਰਮੀ ਥੋੜ੍ਹੀ ਰਾਹਤ ਮਿਲਦੇ ਚਾਂਸ ਬਣਦੇ ਜਾਂਦੇ ਆ। ਤੇ ਦੋਸਤੋ ਹੋਰ ਤੁਸੀਂ ਆਪਦੇ ਏਰੀਏ ਦੱਸੋ, ਤੁਹਾਡੇ ਕਿਤੇ ਅੱਜ ਮੀਂਹ ਮੂੰਹ ਪਿਆ ਹੋਵੇ ਤੇ ਜਰੂਰ ਦੱਸਿਓ ਤੁਸੀਂ, ਤੇ ਗਰਮੀ ਤੋਂ ਰਾਹਤ ਮਿਲੀ ਹੋਵੇ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ, ਆਪਾਂ ਫੇਰ ਤੁਹਾਡੇ ਲਈ ਨਵਾਂ ਵਲੌਗ ਕੋਈ ਲੈ ਕੇ ਆਵਾਂਗੇ। ਕੰਮ ਬਹੁਤ ਜ਼ਿਆਦਾ ਸੀ, ਸ਼ਹਿਰ ਦੀ ਤੁਹਾਨੂੰ ਜ਼ਿਆਦਾ ਵੀਡੀਓ ਨਹੀਂ ਦਿਖਾ ਸਕੇ, ਕੁਛ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸ਼ਹਿਰ ਦੀ ਰੌਣਕ। ਜੇ ਪਸੰਦ ਆਏ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਮਗਰਲੇ ਪੁਰਾਣੇ ਵਲੌਗ ਜਾ ਕੇ ਤੁਸੀਂ ਜ਼ਰੂਰ ਦੇਖਿਓ, ਤੁਹਾਨੂੰ ਪਸੰਦ ਆਉਣਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।